ਸੋ ਲਓ ਜੀ, ਹੁਣ ਅਸੀਂ ਪਹੁੰਚੇ ਹਾਂ Wada Depot ਆਜ਼ਾਦ ਚੌਂਕ Banga. ਇਸ ਵੇਲੇ ਪੂਰੇ ਪੰਜਾਬ 'ਚ ਕੋਈ ਲਾ ਰਿਹਾ ਵੀਹ ਪਰਸੈਂਟ ਸੇਲ, ਕੋਈ ਲਾ ਰਿਹਾ ਤੀਹ ਪਰਸੈਂਟ, ਕੋਈ ਲਾ ਰਿਹਾ ਚਾਲੀ, ਕੋਈ ਕਹਿੰਦਾ ਪੰਜ ਦਿਨ ਦੀ ਸੇਲ।
ਭਾਈ, ਵੱਡੇ ਡਿਪੂ ਦੇ ਨਾ ਕਦੇ ਸੇਲ ਲੱਗੀ ਆ ਤੇ ਨਾ ਹੀ ਲੱਗਣੀ ਆ, ਕਿਉਂਕਿ ਇੱਥੇ ਚੋਰ ਬਜ਼ਾਰੀ ਵਾਲਾ ਕੋਈ ਕੰਮ ਹੀ ਨਹੀਂ। ਅਸੀਂ ਅੱਜ ਤੋਂ ਦਸ ਸਾਲ ਪਹਿਲਾਂ ਲੈ ਲਓ, ਪੰਜ ਸਾਲ ਪਹਿਲਾਂ ਲੈ ਲਓ, ਹਰ ਸਾਲ ਦੱਸਦੇ ਆ, ਹਰ ਮਹੀਨੇ ਦੱਸਦੇ ਆ, ਹਰ ਹਫਤੇ ਦੱਸਦੇ ਆ ਵੀ ਦਸ ਰੁਪਏ ਪ੍ਰੋਫਿਟ ਨਾਲ ਚੀਜ਼ ਵਿਕਦੀ ਆ। ਦਸ ਰੁਪਏ ਸੇਲ ਲਾਉਣ ਦੀ ਲੋੜ ਹੈਗੀ? ਤੁਸੀਂ ਮਹਿਸੂਸ ਕਰਦੇ ਹੋ ਦਸ ਰੁਪਏ ਪ੍ਰੋਫਿਟ ਨਹੀਂ ਜਾਇਜ਼ ਆ? ਅਸੀਂ ਵੇਚਦੇ ਢਾਈ ਸੌ ਰੁਪਏ ਦਾ, ਅਗਲਾ ਪੰਜ ਸੌ ਰੁਪਏ ਦਾ ਵੇਚ ਕੇ ਦਸ ਪਰਸੈਂਟ ਵੀਹ ਪਰਸੈਂਟ ਸੇਲ ਲਾ ਲਓ, ਫੇਰ ਵੀ ਸਾਢੇ ਚਾਰ ਸੌ ਰਹਿ, ਸਾਡਾ ਰੇਟ ਹੀ ਢਾਈ ਸੌ ਰੁਪਏ।
ਇੱਥੇ ਕੱਲੇ ਕੱਲੇ ਸੂਟ ਦੇ ਰੇਟ ਲਿਖ ਕੇ ਲਾਇਆ, ਕਿਸੇ ਵੀ ਤੁਹਾਨੂੰ ਦੁਕਾਨ ਤੇ ਸ਼ੋਰੂਮ ਤੇ ਚਲ ਜਾਓ, ਨਹੀਂ ਮਿਲਦਾ। ਆਹ ਦੇਖੋ, ਜਿਹੜਾ ਤੁਸੀਂ ਅੱਠ ਸੌ ਦਾ ਲੈਂਦੇ ਹੋ ਸਰ, ਸੱਤ ਅੱਠ ਸੌ ਨੌ ਸੌ ਤੋਂ ਘੱਟ ਨਹੀਂ, ਇਹ ਵੀ ਸਾਢੇ ਤਿੰਨ ਸੌ 'ਚ। ਇੰਨਾ ਫਰਕ ਕਿੱਦਾਂ ਕੱਢ ਦਿੰਦੇ ਹੋ ਰੇਟਾਂ ਦਾ?
ਭਾਈ ਜੀ, ਮੈਂ ਤੁਹਾਨੂੰ ਉਹੀ ਦੱਸ ਕੇ ਹਟਿਆ, ਹੁਣ ਅਗਲੇ ਨੇ ਸੇਲ 'ਚ ਜਾਣਾ, ਅਗਲੇ ਨੇ ਕਹਿਣਾ ਨੌ ਸੌ ਰੁਪਏ ਦਾ ਸੂਟ ਆ, ਚਾਲੀ ਪਰਸੈਂਟ ਸੇਲ, ਚਾਲੀ ਪਰਸੈਂਟ ਲੈਸ ਆ ਜੀ, ਉਹ ਰਹਿ ਜਾਣਾ ਸੱਤ ਸੌ ਰੁਪਏ ਦਾ।
ਹਾਂਜੀ,
ਇੱਥੇ ਸਾਢੇ ਤਿੰਨ ਸੌ। ਜਦੋਂ ਅਗਲਾ ਆ ਕੇ ਦੇਖ ਕੇ ਨਾਲੇ ਦਾ ਉੱਥੇ ਲੜ ਕੇ ਆਂਦਾ, ਨਾਲੇ ਵਾਪਸ ਕਰਕੇ ਆਂਦਾ ਜੀ।
ਜਿਹੜਾ ਬਾਰਾਂ ਸੌ ਦਾ ਸੂਟ ਬਾਜ਼ਾਰ ਦੇ ਵਿੱਚ ਆ, ਆਹ ਰੇਟ ਪੜ੍ਹ ਲਓ ਤੁਸੀਂ, ਦੱਸਣ ਦੀ ਵੀ ਲੋੜ ਨਹੀਂ। ਇੱਥੇ ਤੁਹਾਨੂੰ ਸੇਲਜ਼ਮੈਨ ਕੋ ਪੁੱਛਣ ਦੀ ਵੀ ਲੋੜ ਨਹੀਂ। ਇੱਥੇ ਆਓ, ਸੂਟ ਪਸੰਦ ਕਰੋ ਤੇ ਰੇਟ ਤੁਸੀਂ ਪੜ੍ਹ ਲਓ। ਆਹ ਕਢਾਈਆਂ ਕਢੂਈਆਂ ਕੱਢੀਆਂ, ਬੜਾ ਹੈਵੀ ਪੀਸ ਬਣ ਗਿਆ। ਬਾਰਾਂ ਸੌ ਬਾਜ਼ਾਰ ਦਾ ਰੇਟ ਤੇ ਸਾਢੇ ਚਾਰ ਸੌ ਚ।
ਦੇਖੋ ਜੀ, ਧਾਗੇ ਦੀ ਕਢਾਈ ਦੇ ਵਿੱਚ ਕੋਈ ਹਜ਼ਾਰ ਬਾਰਾਂ ਸੌ ਤੋਂ ਘੱਟ ਨਹੀਂ ਵੇਚਦਾ ਔਰ ਕਢਾਈ ਖਰਾਬ ਨਹੀਂ ਹੋਣੀ, ਗਰੰਟੀ ਵਾਲੀ ਚੀਜ਼ ਆ, ਸਿਰਫ ਸਾਢੇ ਚਾਰ ਸੌ ਰੁਪਏ ਦੇ ਵਿੱਚ।
ਪਰ ਆਹ ਦੇਖੋ ਕਿੱਦਾਂ ਹੈਵੀ ਸੂਟ ਆ। ਆਹ ਰੇਟ ਪੜ੍ਹ ਲਓ, ਕੋਈ ਅਠਾਰਾਂ ਸੌ ਨਹੀਂ, ਕੋਈ ਦੋ ਹਜ਼ਾਰ ਨਹੀਂ, ਸਿਰਫ ਪੰਜ ਸੌ ਪੰਜਾਹ ਰੁਪਏ ਦੇ ਵਿੱਚ। ਇਹਦੇ ਵਿੱਚ ਵੀ ਦੇਖੋ ਸਰ, ਬਹੁਤ ਹੈਵੀ ਚੀਜ਼ਾਂ ਇਹਦੇ ਵਿੱਚ ਵੀ ਸਾਢੇ ਪੰਜ ਸੌ ਚ।
ਦੇਖੋ ਜੀ, ਸਾਰੇ ਫੋਟੋ ਵਾਲੇ ਡਿਜ਼ਾਈਨ ਆ, ਬੁਟੀਕ ਪੀਸ ਆ, ਰੇਟ ਗਿਆਰਾਂ ਬਾਰਾਂ ਸੌ ਤੋਂ ਘੱਟ ਕਿਸੇ ਕਿਤੋਂ ਨਹੀਂ ਮਿਲਣਾ, ਸਿਰਫ ਵੱਡੇ ਡਿਪੂ ਤੇ ਸਾਢੇ ਪੰਜ ਸੌ ਰੁਪਏ ਦਾ ਸੂਟ ਆ।
ਉਹ ਵੀ ਦੇਖੋ ਸਾਢੇ ਪੰਜ ਸੌ ਦੇ ਵਿੱਚ। ਇਹ ਨਹੀਂ ਵੀ ਤੁਹਾਨੂੰ ਚਾਰ ਡਿਜ਼ਾਈਨ ਦਿਖਾਤੇ ਤੇ ਇਹਦਾ ਅਸੀਂ ਅੱਠ ਸੌ ਕਰ ਦੇਣਾ, ਦੂਜਾ ਡਿਜ਼ਾਈਨ ਨੌ ਸੌ ਕਰ ਦੇਣਾ, ਫਿਰ ਅਸੀਂ ਹਜ਼ਾਰ ਕਰ ਦੇਣਾ, ਫਿਰ ਬਾਰਾਂ ਸੌ। ਨਾ, ਜਿਹੜਾ ਮਰਜ਼ੀ ਚੱਕ ਕੇ ਲੈ ਜਾਓ, ਸਾਢੇ ਪੰਜ ਸੌ ਦੇ ਵਿੱਚ ਦੇ ਦੇਣੇ ਆ। ਸਲੋ ਵੀ ਨਾ ਦੋ ਹਜ਼ਾਰ, ਨਾ ਬਾਈ ਸੌ, ਨਾ ਤੇਈ ਸੌ, ਚੱਕੋ Wada Depot ਤੋਂ ਅੱਠ ਸੌ ਪਚਾਨਵੇਂ ਚ।
ਪੂਰਾ ਡੀਸੈਂਟ ਪੀਸ ਹੈਗਾ। ਨਾਲ ਦੇਖੋ ਬੈਕ ਤੇ ਵੀ ਕਿੰਨਾ ਪਿਆਰਾ ਵਰਕ ਆ ਚੁੱਕਿਆ ਗਿਆ। ਗੱਲ ਕरें ਨਾਲ ਬਾਟਮ ਦੀ, ਨਾਲ ਦੇਖੋ ਬਾਟਮ ਪਲੇਨ ਆ ਚੁੱਕੀ ਹੈਗੀ ਆ। ਪਲਾਜੋ, ਸਲਵਾਰ, ਪਜਾਮੀ ਜੋ ਮਰਜ਼ੀ ਬਣਾਓ। ਨਾਲ ਦੇਖੋ ਮਹਾਰਾਜ ਦੁਪੱਟੇ ਦੇਖੋ, ਕਿਆ ਕਹਿਣੇ ਮਹਾਰਾਜ। ਤੁਸੀਂ Wada Depot ਤੋਂ ਅਗਲਾ ਸਿਰਫ ਇੱਕ ਹਜ਼ਾਰ ਤੇ ਪੰਜਾਹ ਰੁਪਏ ਵਿੱਚ।
ਆਹ ਦੇਖੋ ਜੀ, ਤਿੰਨ ਤਿੰਨ ਹਜ਼ਾਰ ਵਾਲੇ, ਬੱਤੀ ਬੱਤੀ ਸੌ ਵਾਲੇ ਸੂਟ ਇੱਥੇ ਤੁਹਾਨੂੰ ਦੇਣੇ, ਕੋਈ ਚੌਦਾਂ ਸੌ ਪਚਾਨਵੇਂ ਚ, ਕੋਈ ਬਾਰਾਂ ਸੌ ਪਚਾਨਵੇਂ ਚ, ਕੋਈ ਸੋਲਾਂ ਸੌ ਪਚਾਨਵੇਂ ਚ। ਮਤਲਬ ਇਹਨਾਂ ਦੇ ਵਿੱਚ ਵੀ ਤੁਹਾਡੇ ਵੱਡੇ ਫਾਇਦੇ ਨਾਲੇ ਫੋਟੋ ਵਾਲੇ ਬੁਟੀਕ ਵਾਲੇ ਪੀਸ ਦੇ ਰਹੇ, ਦੁਪੱਟੇ ਨਾਲ ਹੈਵੀ ਇਹਦੇ ਵੀ।
ਸੋ ਇਹ ਵੀ ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਸੋਹਣੇ ਵਾਈਟ ਸੂਟ ਆ ਚੁੱਕੇ ਹੈਗੇ ਆ, ਕਿੰਨੇ ਕਿੰਨੇ ਸੋਹਣੇ ਦੇਖੋ ਵਰਕ ਕੀਤੇ, ਪ੍ਰਿੰਟ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ ਆ। ਬਹੁਤ ਸੋਹਣੇ ਸੋਹਣੇ ਤੁਹਾਡੇ ਵਾਸਤੇ ਪੀਸ ਆ ਚੁੱਕੇ Wada Depot Banga ਵਿੱਚ। ਨਾਲ ਦੇਖੋ ਬਾਟਮ ਪਲੇਨ ਆ ਚੁੱਕੀ ਹੈਗੀ ਆ, ਤਿੰਨ ਮੀਟਰ ਬਾਟਮ ਆ ਚੁੱਕੀ ਹੈਗੀ ਆ। ਦੁਪੱਟੇ ਤੁਹਾਨੂੰ ਆਪਾਂ ਦੇਣੇ ਢਾਈ ਢਾਈ ਮੀਟਰ ਦੇ। ਦੇਖੋ ਤੁਹਾਡੇ ਵਾਸਤੇ ਕਿੰਨੇ ਸੋਹਣੇ ਦੁਪੱਟੇ ਆ ਚੁੱਕੇ, ਡਿਜ਼ਾਈਨਰ ਆ ਚੁੱਕੇ ਹੈਗੇ ਆ, ਸਿਰਫ ਇੱਕ ਹਜ਼ਾਰ ਪੰਜਾਹ ਚ ਲੈ ਕੇ ਜਾ ਸਕਦੇ ਆ।
ਆਹ ਦੇਖੋ ਗਲੇ ਦੇ ਕੰਮ ਦੇਖ ਲਓ, ਘੇਰਾ ਚੈੱਕ ਕਰ ਲਓ, ਬਾਜੂ ਵਰਕ ਦੇਖ ਲਓ, ਪਹੁੰਚਾ ਵਰਕ ਵੀ ਹੈਗਾ ਤੇ ਨਾਲ ਇਹਦੇ ਦੁਪੱਟਾ ਵੀ ਬੜਾ ਸੋਹਣਾ ਦੇ ਰਹੇ ਆ। ਕੋਈ ਚਾਰ ਹਜ਼ਾਰ ਨਹੀਂ, ਕੋਈ ਪੰਤਾਲੀ ਸੌ ਨਹੀਂ, ਸਿਰਫ ਅਠਾਰਾਂ ਸੌ ਪਚਾਨਵੇਂ ਦੇ ਵਿੱਚ ਇਹ ਵੀ ਤੁਹਾਨੂੰ ਆਪਾਂ ਦੇ ਦੇਣਾ।
ਸੋ ਦੇਖੋ ਤੁਹਾਡੇ ਵਾਸਤੇ ਮਜੈਂਟਾ ਸ਼ਰਟਾਂ ਵੀ ਆ ਚੁੱਕੀਆਂ ਹੈਗੀਆਂ। ਦੇਖੋ ਕਿੰਨੇ ਕਿੰਨੇ ਸੋਹਣੇ ਵਰਕ ਆ ਚੁੱਕੇ, ਸਿਰਫ ਨੌ ਸੌ ਤੇ ਪਚਾਨਵੇਂ ਚ। ਪੂਰਾ ਦੇਖੋ ਹੈਵੀ ਆ ਚੁੱਕਾ ਹੈਗਾ। ਨੈਕਲਸ ਪਾਉਣ ਦੀ ਲੋੜ ਨਹੀਂ ਕਿਉਂਕਿ ਨੈਕ ਤੇ ਬਹੁਤ ਸੋਹਣਾ ਵਰਕ ਕੀਤਾ ਹੈਗਾ। ਘੇਰਾ ਵੀ ਦੇਖੋ ਹੈਵੀ ਆ ਚੁੱਕਾ ਹੈਗਾ। ਗੱਲ ਕਰੀਏ ਚੁੰਨੀ ਨਾਲ, ਦੇਖੋ ਚਨੌਨ ਦੀਆਂ ਚੁੰਨੀਆਂ ਆ ਚੁੱਕੀਆਂ ਹੈਗੀਆਂ, ਨਾਲੇ ਡਿਜ਼ਾਈਨਰ, ਸਿਰਫ ਨੌ ਸੌ ਤੇ ਪਚਾਨਵੇਂ ਲੈ ਕੇ ਜਾ ਸਕਦੇ ਹੈਗੇ ਆ।
ਸੋ ਆਹ ਦੇਖੋ ਇੰਗਲਿਸ਼ ਕਲਰ ਤੁਹਾਨੂੰ ਦੇ ਦੇਣੇ ਆ, ਜਿਹੜੇ ਅੱਜ ਕੱਲ੍ਹ ਬਹੁਤ ਟ੍ਰੈਂਡਿੰਗ ਦੇ ਵਿੱਚ ਹੈਗੇ, ਪੰਤਾਲੀ ਪੰਤਾਲੀ ਸੌ ਰੁਪਈਆ। ਇਹਦੇ ਉੱਤੇ ਰੇਟ ਅਸੀਂ ਲਿਖ ਕੇ ਲਾਤਾ, ਪੰਤਾਲੀ ਸੌ ਵਾਲਾ ਸੂਟ ਤੁਹਾਨੂੰ ਚੌਵੀ ਸੌ ਪਚਾਨਵੇਂ ਦੇ ਵਿੱਚ ਦੇ ਦੇਣਾ।
ਇਸ ਤੋਂ ਇਲਾਵਾ ਦੇਖੋ, ਬਹੁਤ ਸੋਹਣੇ ਸੋਹਣੇ ਕਲਰ ਹੈਗੇ ਆ। ਰੈਡੀਮੇਡ ਦੇ ਵਿੱਚ ਵੀ ਤੁਸੀਂ ਚੈੱਕ ਕਰ ਲਓ, ਸੂਟਾਂ ਦੇ ਵਿੱਚ ਤਾਂ ਤੁਸੀਂ ਦੇਖ ਹੀ ਲਿਆ। ਇੱਥੇ ਅੱਠ ਸੌ ਪਚਾਨਵੇਂ ਰੁਪਏ ਤੋਂ ਸ਼ਰਾਰਾ ਸੂਟ ਸ਼ੁਰੂ ਹੋ ਜਾਂਦਾ ਹੈਗਾ। ਜਿਹੜੇ ਤੁਸੀਂ ਇਦਾਂ ਦੇ ਲੈਣੇ ਹੈਗੇ ਆ, ਜਿਹੜੇ ਬਾਜ਼ਾਰ ਤੁਸੀਂ ਚਾਰ ਚਾਰ ਹਜ਼ਾਰ, ਪੈਂਤੀ ਪੈਂਤੀ ਸੌ ਰੁਪਈਆ ਖਰਚਦੇ ਹੋ, ਇੱਥੇ ਤੁਹਾਨੂੰ ਤੇਰਾਂ ਸੌ ਪਚਾਨਵੇਂ ਦੇ ਵਿੱਚ ਦੇ ਦੇਣਾ, ਕੋਈ ਬਾਰਾਂ ਸੌ ਦੇ ਦੇਣਾ, ਕੋਈ ਤੇਰਾਂ ਸੌ ਰੁਪਏ ਦੇ ਵਿੱਚ ਦੇ ਦੇਣਾ। ਮਤਲਬ ਇਹਦੇ ਵਿੱਚ ਵੀ ਤੁਹਾਡੇ ਅਸੀਂ ਬਹੁਤ ਸਾਰੇ ਫਾਇਦੇ ਕਰ ਦੇਣੇ ਆ। ਰੇਟ ਤੁਸੀਂ ਚੈੱਕ ਕਰ ਲਓ, ਇਹ ਨਹੀਂ ਵੀ ਝੂਠ ਬੋਲੀ ਜਾਂਦੇ ਆ।
ਸਾਈਜ਼ ਹਰ ਤਰ੍ਹਾਂ ਮਿਲਣਗੇ। ਪਹਿਲਾਂ ਦੇਖੋ ਤੁਸੀਂ ਆਰਟੀਕਲ ਕਿੰਨੇ ਕਿੰਨੇ ਸੋਹਣੇ ਆ ਚੁੱਕੇ, ਪੂਰੇ ਹੈਵੀ ਆ ਚੁੱਕੇ ਹੈਗੇ ਆ। ਜਿਹੜਾ ਬਾਹਰ ਤੁਹਾਨੂੰ ਪੱਚੀ ਸੌ, ਤਿੰਨ ਹਜ਼ਾਰ ਦਾ ਮਿਲਿਆ, ਆਪਾਂ ਦੇ ਸਿਰਫ ਪੰਦਰਾਂ ਸੌ। ਨਾਲ ਦੇਖੋ ਸ਼ਰਾਰਾ ਵੀ ਹੈਵੀ ਆ ਚੁੱਕਾ ਵਰਕ ਵਾਲਾ, ਇਹ ਨਹੀਂ ਕਿ ਸ਼ਰਾਰਾ ਸਿੰਪਲ ਹੈਗਾ ਆ। ਇਹਦੇ ਵਿੱਚ ਸੋਹਣੇ ਸੋਹਣੇ ਕਲਰ ਆ ਚੁੱਕੇ ਆ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ, ਡਿਜ਼ਾਈਨਿੰਗ ਕਿੰਨੀ ਕਿੰਨੀ ਵਧੀਆ ਆ ਚੁੱਕੀ ਹੈਗੀ ਆ, ਵਰਕ ਵਾਲੇ ਸ਼ਰਾਰੇ ਆ ਚੁੱਕੇ। ਨਾਲ ਦੇਖੋ ਚੁੰਨੀਆਂ ਖੁੱਲ੍ਹੀ ਡੁੱਲੀ ਆ ਚੁੱਕੀਆਂ ਸਿਰਫ ਤੇਰਾਂ ਸੌ।
ਚਾਹੇ ਤੁਸੀਂ ਸ਼ਰਾਰੇ ਗਰਾਰੇ ਲੈਣੇ ਆ, ਚਾਹੇ ਤੁਸੀਂ ਲਹਿੰਗੇ ਲੈਣੇ ਆ, ਚਾਹੇ ਤੁਸੀਂ ਲੌਂਗ ਡਰੈਸ ਲੈਣੀ ਹੈਗੀ ਆ, ਹਰ ਇੱਕ ਚੀਜ਼ ਮਿਲ ਜਾਣੀ ਆ। ਬਾਰਾਂ ਤੇਰਾਂ ਸੌ ਰੁਪਏ ਦੇ ਵਿੱਚ ਇਦਾਂ ਦੇ ਬਹੁਤ ਸਾਰੇ ਡਿਜ਼ਾਈਨਰ ਪੀਸ ਮਿਲ ਜਾਣੇ। ਜੇ ਤੁਸੀਂ ਲੈਣੇ ਆ ਹਾਈ ਪੀਸ ਵੀ ਲੈਣੇ ਆ, ਦੋ ਹਜ਼ਾਰ ਰੁਪਏ, ਪੱਚੀ ਸੌ ਰੁਪਏ, ਤਿੰਨ ਹਜ਼ਾਰ, ਪੰਜ ਹਜ਼ਾਰ, ਉਹ ਵੀ ਤੁਹਾਨੂੰ ਅਸੀਂ ਦੇਣੇ, ਪਰ ਪੰਜ ਹਜ਼ਾਰ ਰੁਪਏ ਦਾ ਪੀਸ ਤੁਹਾਨੂੰ ਅਸੀਂ ਉਹ ਦੇਵਾਂਗੇ ਜਿਹੜਾ ਬਾਜ਼ਾਰ ਦੇ ਵਿੱਚ ਪੰਦਰਾਂ ਹਜ਼ਾਰ, ਸਤਾਰਾਂ ਹਜ਼ਾਰ ਇਦਾਂ ਮਿਲਦਾ। ਆਹ ਤੁਸੀਂ ਚੈੱਕ ਕਰ ਲਓ, ਸਾਰਾ ਹੀ ਹੈਵੀ ਪੀਸ ਆ। ਬਾਜ਼ਾਰ 'ਚ ਪੰਦਰਾਂ ਹਜ਼ਾਰ ਤੋਂ ਘੱਟ ਕਿਸੇ ਨੇ ਤੁਹਾਨੂੰ ਨਹੀਂ ਦੇਣਾ, ਪਰ ਸਾਡਾ ਰੇਟ ਤੁਸੀਂ ਚੈੱਕ ਕਰ ਲਓ, ਪੰਦਰਾਂ ਹਜ਼ਾਰ ਵਾਲਾ ਤੁਹਾਨੂੰ ਸਿਰਫ ਪੰਤਾਲੀ ਸੌ ਰੁਪਏ ਦੇ ਵਿੱਚ ਆਪਾਂ ਦੇ ਦਾਂਗੇ। ਸੋ ਛੇਤੀ ਤੁਸੀਂ ਆ ਜਾਓ। ਕੋਈ ਵੀ ਤੁਸੀਂ ਜਾਣਕਾਰੀ ਹੋਰ ਲੈਣੀ ਆ, ਭਾਜੀ ਆਨਲਾਈਨ ਵੀ ਦਿੰਦੇ ਹੋ ਡਿਲੀਵਰੀ ਤੁਸੀਂ?
ਬਿਲਕੁਲ, ਸਕਰੀਨ ਤੇ ਨੰਬਰ ਆ, ਕਾਲ ਕਰਕੇ ਤੁਸੀਂ ਆਰਡਰ ਵੀ ਕਰ ਸਕਦੇ ਹੈਗੇ। ਸਾਡਾ ਪੇਜ ਹੈਗਾ Wada Depot Banga, Instagram, YouTube, Facebook ਤੇ ਫੋਲੋ ਕਰ ਸਕਦੇ ਹੈਗੇ, ਘਰ ਬੈਠ ਕੇ ਆਰਡਰ ਵੀ ਕਰ ਸਕਦੇ ਹੈਗੇ।
ਸੋ ਆ ਜਾਓ ਜੀ, ਨੰਬਰ ਸਕਰੀਨ ਤੇ, ਕੋਈ ਜਾਣਕਾਰੀ ਲੈਣੀ ਤਾਂ ਤੁਸੀਂ ਕਾਲ ਕਰ ਸਕਦੇ ਹੋ।